ਮਿਤੀ 13 ਤਰੀਕ ਨੂੰ ਇੱਕ ਸਿਲਿੰਦਰ ਸਿੰਘ ਨਾਮ ਦੀ ਇੱਕ ਜੀ ਹੈ ਜੋ ਪਰਾਲੰਪੁਰ ਦਾ ਬੇਸਿਕਲੀ ਰਹਿਣ ਵਾਲਾ ਹੈ। ਉਹਨੇ ਇੱਕ ਕੰਪਲੇਨਟ ਦਾਇਰ ਕਰਾਈ ਸੀਗੀ ਥਾਣਾ ਕੋਰਗ ਕੋਲ। ਉਹਦੀ 6 ਮਹੀਨੇ ਦੀ ਬੱਚੀ ਹੈ ਜਿਹੜੀ ਉਹ ਕਰਾਉਣ ਜਿਹੜੀ ਆ ਗਾਇਬ ਆ, ਮਿਲ ਨਹੀਂ ਰਹੀ। ਜਿਹਦੇ ਸਬੰਧ ਵਿੱਚ ਥਾਣਾ ਕੋਰਗ ਕੋਲ ਵਿਖੇ ਕੇਸ ਰਜਿਸਟਰ ਕੀਤਾ ਗਿਆ ਸੀ। ਪਰ ਕੇਸ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਫਰਦਰ ਅਸੀਂ ਸਟਾਰਟ ਕੀਤੀ। ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ 5-6 ਸਾਲ ਦੀ ਬੱਚੀ ਸੀਗੀ ਇਸ ਦਾ ਇਹਦੇ ਨਾਨਾ ਤੇ ਨਾਨੀ ਨੇ ਜਿਹੜਾ ਉਹ ਕਤਲ ਕਰਕੇ ਜਿਹੜੀ ਡੈੱਡ ਬੋਡੀ ਸੀਗੀ ਉਹ ਟੋਲ ਪਲਾਜ਼ਾ ਕੋਲ ਉਹ ਜਿਹੜਾ ਹੈਗਾ ਸਾਈਡ ਉੱਥੇ ਇੱਕ ਸਟਾਰਟਾਪਾ ਹੈਗਾ ਉਹਦੇ ਪਿਛਲੇ ਪਾਸੇ ਜਿਹੜੀ ਉਹ ਸਟਾਇਏ ਸੀਗੇ ਜਿਹਦੇ ਸਬੰਧ ਵਿੱਚ ਅਸੀਂ ਇਹਦਾ ਲੜਕੀ ਦਾ ਜਿਹੜਾ ਨਾਨਾ ਤੇ ਨਾਨੀ ਹੈਗੀ ਹੈ ਉਹਨੂੰ ਅਸੀਂ ਅਰੈਸਟ ਕਰ ਲਿਆ ਉਹਨਾਂ ਨੇ ਆਪਣਾ ਜਿਹੜਾ ਗਵਾਹ ਗੁਨਾਹ ਉਹ ਕਬੂਲ ਕਰ ਲਿਆ ਹੈਗਾ ਔਰ ਇਹਨਾਂ ਦਾ ਅਸੀਂ ਕੱਲ ਜਿਹੜਾ ਦੋਵਿੰਦਰ ਰਿਮਾਂਡ ਲਿਆ ਹੈਗਾ ਉਹ ਸਾਡੇ ਕੋਲ ਰਿਮਾਂਡ ਤੇ ਆ ਇਹ ਤਹਿਕੀਕਤ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਸਿਲਿੰਦਰ ਹੈਗਾ ਉਹ ਦੀ ਜਿਹੜੀ ਘਰ ਵਾਲੀ ਹੈਗੀ ਆ ਉਹਦੇ ਚਾਰ ਵਿਆਹ ਹੋਏ ਸੀਗੇ ਤੇ ਉਹ ਆਪਣੇ ਇੱਥੇ ਪੇਕੇ ਘਰ ਜਿਹੜੀ ਆ ਉਹ ਰਹਿਣ ਵਾਸਤੇ ਆਈ ਸੀਗੀ ਉਹਦਾ ਪਹਿਲਾਂ ਵੀ ਇੱਕ 8 ਸਾਲ ਦੀ ਬੱਚੀ ਜਿਹੜੀ ਹੈਗੀ ਆ ਤੇ ਇਹ ਵਿਆਹ ਜਿਹੜੇ ਚਾਰ ਹੋਏ ਸੀਗੇ ਉਸ ਤੋਂ ਬਾਅਦ ਇਹਦੇ ਜਿਹੜੇ ਮਦਰ ਫਾਦਰ ਲੜਕੀ ਦੇ ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਇਹ ਦੇ ਕਿਸੇ ਹੋਰ ਲੜਕੇ ਦੇ ਨਾਲ ਰਿਲੇਸ਼ਨ ਹੋ ਗਿਆ ਤਾਂ ਇਸੇ ਚੀਜ਼ ਤੋਂ ਤੰਗ ਪਰੇਸ਼ਾਨ ਸੀਗੇ ਵੀ ਪਹਿਲਾਂ ਜਿਹੜੀ ਇੱਕ ਲੜਕੀ ਹੈਗੀ ਆ ਉਹ ਵੀ ਅਸੀਂ ਪਾਲਦੇ ਆ ਇੱਕ ਇਹ ਲੜਕੀ ਹੋ ਗਈ ਹੈਗੀ ਆ ਇਹ ਵੀ ਅਸੀਂ ਪਾਲਾਂਗੇ ਤੇ ਇਸ ਕਰਕੇ ਉਹਨਾਂ ਨੇ ਤੰਗੀ ਦੇ ਵਿੱਚ ਆ ਕੇ ਜਿਹੜਾ ਉਹ ਆਪਣੀ ਦੋਤੀ ਦਾ ਜਿਹੜਾ ਕਤਲ ਕਰਕੇ ਜਿਹੜੀ ਡੈਡ ਬਡੀ ਸੀ ਨਹੀਂ ਐਸੀ ਅਨਾਂ ਦੀ ਵੀ ਇਹ ਬਜ਼ੁਰਗ ਦੀ ਕੋਈ 80 ਸਾਲ ਦੀ ਸੀਗੀ ਤੇ ਉਹਦੀ ਦੀ ਵਾਈਫ ਹੈ ਉਹਦੀ ਸ਼ਰਟ ਕਸਦੀ ਸੀ ਇਹ ਗੱਲ ਕਰੀਏ ਮੁੱਢ ਕੀ ਇਹ ਪਹਿਲਾਂ 8 ਸਾਲ ਦੀ ਕਿ ਉਹ ਪਹਿਲਾਂ ਤੋਂ ਨਾਨਕੇ ਰਹਿੰਦੀ ਸੀ ਉਹ ਪਹਿਲਾਂ ਤੋਂ ਨਾਨਕੇ ਰਹਿੰਦੀ ਸੀ ਉਹਦੀ ਦੇਖਭਾਲ ਵੀ ਇਹੀ ਕਰਦੀ ਸੀ ਨਾਨਕੇ ਨਾਲ ਕਰਦੀ ਸੀ ਜਿਹੜੀ ਮਦਰ ਬੱਚੀ ਦੀ ਉਹਨਾਂ ਚਲੇ ਗਈ ਜਦੋਂ ਉਹ ਆਪਣਾ ਘਰ ਲਈ ਰਖੜੀ ਬਣ ਗਈ ਸੀ ਇਹ ਤੇ 10-12 ਦਿਨ ਤੋਂ ਆ ਕੇ ਰਹਿ ਰਹੀ ਸੀ ਆਪਣੇ ਪੇਕੇ ਘਰ ਤੇ ਉਸ ਦਿਨ ਵੀ ਕੋਈ ਲੜਕਾ ਇਹਨੇ ਆਪਣਾ ਪਤਾ ਲੱਗਾ ਵੀ ਉਹ ਲੈ ਕੇ ਆਈ ਸੀਗੀ ਕਿਸੇ ਵੱਲੇ ਲੜਕੇ ਨੂੰ ਕਹਿ ਰਹੀ ਸੀ ਵੀ ਇਹ ਮੇਰੇ ਘਰ ਵਾਲੇ ਦਾ ਕੋਈ ਰਿਸ਼ਤੇਦਾਰ ਹੈਗਾ ਤੇ ਉਹ ਵੀ ਉਸ ਦਿਨੋਂ ਦੇ ਘਰ ਰਿਹਾ ਸੀਗਾ ਪਰ ਇਹਦੇ ਪੇਰੈਂਟਸ ਨੂੰ ਉਸ ਦਿਨ ਵੀ ਇਹਦਾ ਬਾਰੇ ਪਤਾ ਲੱਗ ਗਿਆ ਸੀਗਾ ਵੀ ਇਹ ਜਿਹੜਾ ਲੜਕਾ ਆਏਗਾ ਕੋਈ ਇਹਨਾਂ ਦਾ ਰਿਸ਼ਤੇਦਾਰ ਨਹੀਂ ਹੈਗਾ ਕੋਈ ਗਲਤ ਲੜਕੀ ਸੀਗਾ ਜਿਹਦੇ ਨਾਲ ਇਹ ਰਾਤ ਰਹੀ ਸੀ ਤੇ ਉਹ ਲੜਕੀ ਲੜਕਾ ਜਿਹੜੇ ਉਹ ਸਵੇਰੇ ਆਲੇ ਦਾ ਮਾਰਨਿੰਗ ਚਲੇ ਗਏ ਸੀਗੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਵਰਕ ਕੀਤਾ ਹੁਣ ਜਿਹੜਾ ਇਹਦੇ ਮਦਦ ਲਈ ਕੰਮੇ ਚੱਲ ਰਿਹਾ ਜਾਂ ਸ਼ਾਮੇ ਸ਼ਾਮੇ ਤੱਕ ਉਹ ਤਪਤੀਸ਼ ਦੇ ਵਿੱਚ ਲੈ ਕੇ ਆਵਾਂਗੇ ਜੇ ਉਹ ਕੋਈ ਇਹ ਗੱਲ ਨੋਟਿਸ ਦੇ ਵਿੱਚ ਗਿਆ ਕੋਈ ਤੌਰ ਤੇ ਕਰਾ ਦਿੱਤਾ ਗਿਆ ਕਿ ਜਿਹੜਾ ਮਰਡਰ ਹੋਇਆ ਹੈ ਤਾਂ ਇਹ ਗਲਤ ਹੋ ਗਈ। ਹਾਂ ਉਹ ਸਾਰੀ ਮੈਡੀਕਲ ਰਿਪੋਰਟ ਹੈਗੀ ਹੈ। ਕੀ ਮਾਮਲਾ ਦਾ? ਮਰਡਰ ਦਾ ਕੇਸ ਦਰਜ ਕੀਤਾ ਹੈ। ਉਹ ਵੀ ਤਕੀਕਤ ਕਰਤਾ ਹੈ। ਹਾਂਜੀ ਪੋਸਟਮਾਰਟਮ ਜਿਹੜਾ ਹੈਗਾ ਉਹ ਜਿਹੜਾ ਟੀਮ ਬਣਾ ਕੇ ਜਿਹੜੇ ਡਾਕਟਰਾਂ ਦੀ ਟੀਮ ਬਣਾ ਕੇ